ਫਲਾਈਓਵਰ ਹੈ, ਸੋ ਫਲਾਈਓਵਰ ਦੇ ਨੀਚੇ ਜਿਹੜਾ ਹੈ ਬਰਸਾਤ ਕਰਕੇ ਥੋੜੀ ਰਾਹਤ ਹੈ। ਸੋ ਅੱਜ ਇੱਕ ਫਲਾਈਓਵਰ ਦਾ ਹੋਰ ਵੀ ਤੁਸੀਂ ਦੇਖ ਸਕਦੇ ਹੋ ਕਿ ਫਲਾਈਓਵਰ ਦਾ ਹੋਰ ਕੀ ਇੱਕ ਬੈਨੀਫਿਟ ਹੋਇਆ ਕਿ ਜਿਹੜੇ ਲੋਕ ਹੈਗੇ ਆ, ਉਹ ਬਰਸਾਤ ਦੇ ਵਿੱਚ ਰਾਹਤ ਲੈਣ ਲਈ ਵੀ ਕੰਮ ਆਉਂਦਾ। ਤੇ ਲਾਈਵ ਤਸਵੀਰਾਂ ਦੇਖ ਸਕਦੇ ਹੋ ਲੁਧਿਆਣਾ ਸ਼ਹਿਰ। ਇੱਕ ਵਾਰੀ ਫੇਰ ਲੁਧਿਆਣਾ ਸ਼ਹਿਰ, ਕਿਉਂਕਿ ਬਾਰਿਸ਼ ਬਹੁਤ ਤੇਜ਼ ਹੋ ਰਹੀ ਹੈ ਔਰ ਬਾਰਿਸ਼ ਦੇ ਨਜ਼ਾਰੇ ਤੁਸੀਂ ਦੇਖ। ਸੋ ਲਾਈਵ ਤਸਵੀਰਾਂ 'ਚ ਅਸੀਂ ਹੁਣ ਪਹੁੰਚ ਚੁੱਕੇ ਹਾਂ ਰੋਜ਼ ਗਾਰਡਨ। ਜੀ ਹਾਂ, ਤੁਸੀਂ ਤਸਵੀਰਾਂ ਦੇਖ ਰਹੇ ਹੋ ਲੁਧਿਆਣਾ ਸ਼ਹਿਰ ਦੀਆਂ, ਨਾਰੀਅਲ ਪਾਣੀ, ਜੀ ਹਾਂ, ਔਰ ਤਸਵੀਰਾਂ ਇਸ ਵੇਲੇ ਦੀਆਂ। ਇੱਥੇ ਤਾਂ ਐਂ ਡਰ ਲੱਗ ਰਿਹਾ ਇਸ ਰੋਡ ਤੇ ਆ ਕੇ ਕਿ ਕਾਰਾਂ 'ਚ ਜਾ ਰਹੇ ਹਾਂ ਜਾਂ ਕਿਸ਼ਤੀਆਂ 'ਚ ਜਾ ਰਹੇ ਹਾਂ। ਸੋ ਲਾਈਵ ਤਸਵੀਰਾਂ, ਸਾਨੂੰ ਵੀ ਥੋੜਾ ਡਰ ਲੱਗ ਰਿਹਾ। ਅਸੀਂ ਸੋਚ ਰਹੇ ਹਾਂ ਕਿ ਇੱਥੋਂ ਯੂ ਟਰਨ ਲੈਣਾ ਥੋੜਾ ਜ਼ਿਆਦਾ ਬਿਹਤਰ ਰਹੇਗਾ ਸ਼ੇਰ ਬਣਨ ਨਾਲੋਂ। ਸੋ ਲਾਈਵ ਤਸਵੀਰਾਂ ਦੇ ਵਿੱਚ ਇਸ ਵੇਲੇ ਫਿਲਹਾਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿੱਦਾਂ ਦਾ ਮਾਹੌਲ ਹੈ ਲੁਧਿਆਣਾ ਸ਼ਹਿਰ, ਪਾਣੀ। ਇਹ VIP ਇੱਕ ਤਰ੍ਹਾਂ ਦਾ ਰੋਡ ਹੈ, ਕਿਉਂਕਿ ਇੱਥੇ ਸ਼ਹਿਰ ਦੇ ਬਿਊਰੋਕਰੇਟਸ ਤੋਂ ਲੈ ਕੇ ਮੇਅਰ ਹਾਊਸ ਵੀ ਇੱਥੇ ਹੈ, ਮੇਅਰ ਹਾਊਸ ਇੱਥੇ ਹੈ। ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿੱਦਾਂ ਦੀਆਂ ਤਸਵੀਰਾਂ ਇਸ ਵੇਲੇ, ਮਾਹੌਲ ਲੁਧਿਆਣੇ ਸ਼ਹਿਰ ਦਾ, ਪਾਣੀ 'ਚ ਜਲ ਥਲ ਸ਼ਹਿਰ ਲੁਧਿਆਣਾ। ਪਹੁੰਚ ਚੁੱਕੇ ਹਾਂ ਮਾਇਆ ਨਗਰ। ਹੁਣ ਦੇਖਦੇ ਹਾਂ ਮਾਇਆ ਨਗਰ ਦੀਆਂ ਤਸਵੀਰਾਂ, ਪਰ ਹਾਲਾਤ ਜਿਵੇਂ ਕਿ ਕਹਿੰਦੇ ਲੋਕ, ਆਗੇ ਕੂਆਂ ਪਿੱਛੇ ਖਾਈ, ਉਦਾਂ ਦਾ ਨਜ਼ਰ ਆ ਰਿਹਾ। ਔਰ ਜਿਹੜੇ ਯੂਥ ਹੈ, ਆਪਣੇ ਤਰੀਕੇ ਨਾਲ ਇੰਜੋਏ ਕਰ ਰਹੇ ਲਾਈਵ ਤਸਵੀਰਾਂ। ਸੋ ਸਾਨੂੰ ਲੱਗ ਰਿਹਾ ਕਿ ਵਾਪਸ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਅੱਜ ਫੀਲਿੰਗ ਇਹ ਨਹੀਂ ਆ ਰਹੀ ਸ਼ਾਇਦ ਲੁਧਿਆਣੇ 'ਚ ਲੇਕ ਦੀ ਕੋਈ ਕਮੀ ਸੀਗੀ। ਅੱਜ ਐਂ ਲੱਗ ਰਿਹਾ ਕਿ ਅੱਜ ਲੁਧਿਆਣੇ 'ਚ ਤਾਂ ਲੇਕ ਸੀਗੀ, ਪਰ ਸਾਨੂੰ ਹੀ ਨਹੀਂ ਅੱਜ ਤੱਕ ਨਜ਼ਰ ਆਈ। ਲਾਈਵ ਤਸਵੀਰਾਂ ਇਸ ਵੇਲੇ ਦੀਆਂ ਲੁਧਿਆਣਾ ਸ਼ਹਿਰ, ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਦਾ ਮਾਹੌਲ ਹੈ ਇਸ ਵੇਲੇ ਔਰ ਲੋਕ ਕਿੱਦਾਂ ਆਪਣੀ ਗੱਡੀਆਂ ਨੂੰ ਪਿੱਛੇ ਲੈ ਕੇ ਜਾ ਰਹੇ ਹੈ, ਡਰ ਰਹੇ ਹੈ ਕਿ ਕਿਤੇ ਗੱਡੀ ਪਾਣੀ ਦੇ ਵਿੱਚ ਖੜੀ ਨਾ ਹੋ ਜਾਏ। ਉਹਨਾਂ ਨੂੰ ਕੋਈ ਗਲਤਫਹਿਮੀ ਨਹੀਂ ਹੈ ਆਪਣੀ ਗੱਡੀਆਂ ਨੂੰ ਲੈ ਕੇ। ਅੱਜ ਉਹ ਕਹਿੰਦੇ ਆ ਕਿ ਸ਼ੇਰ ਬਹਾਦਰ ਬਣਨ ਦੀ ਲੋੜ ਨਹੀਂ ਹੈ। ਜਿੱਥੇ ਦੇਖੋ ਔਰ ਕੌਨਫੀਡੈਂਸ ਨਾ ਹੋਵੇ ਤੇ ਉੱਥੋਂ ਦੀ ਮੋੜ ਕੱਟ ਕੇ ਦੂਸਰੇ ਏਰੀਏ 'ਚੋਂ ਗੱਡੀ ਲੈ ਜਾਣਾ ਹੀ ਇੱਕ ਅਕਲਮੰਦੀ ਹੋਏਗੀ। ਸੋ ਸ਼ੇਰ ਬਹਾਦਰ ਬਣ ਕੇ ਮਜ਼ਾਕ ਦਾ ਪਾਤਰ ਨਾ ਬਣੋ। ਔਰ ਲਾਈਵ ਤਸਵੀਰਾਂ ਤੁਸੀਂ ਇਸ ਵੇਲੇ ਮਾਇਆ ਨਗਰ ਦੀਆਂ ਤੁਸੀਂ ਦੇਖ ਸਕਦੇ ਹੋ, ਲੁਧਿਆਣਾ ਸ਼ਹਿਰ ਕਿੱਦਾਂ ਜਲ ਥਲ ਹੈ, ਕਿੱਦਾਂ ਪਾਣੀ ਹੈ, ਬਾਰਿਸ਼ ਹੈ। ਔਰ ਇਸ ਵੇਲੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਸੜਕਾਂ ਤੇ ਅਲੱਗ-ਅਲੱਗ ਪਾਣੀ ਕਿੰਨਾ ਕੁ ਖੜਾ ਹੈ। ਤੁਸੀਂ ਲਾਈਵ ਤਸਵੀਰਾਂ। ਸੋ ਇੱਕ ਵਾਰੀ ਪਹਿਲਾਂ ਵੀ ਤੁਹਾਨੂੰ ਕਿਹਾ ਹੈ ਕਿ ਸ਼ੇਰ ਬਹਾਦਰ ਬਣਨ ਦੀ ਲੋੜ ਨਹੀਂ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀਆਂ ਵੱਡੀਆਂ ਉੱਚੀਆਂ ਗੱਡੀਆਂ ਵੀ ਜਿਹੜੀਆਂ ਉਹ ਬਚ ਰਹੀਆਂ ਕਿ ਕਿਤੇ ਵਿੱਚ ਫਸ ਨਾ ਜਾਈਏ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਇਸ ਵੇਲੇ ਦੀਆਂ ਕਿ ਐਸਯੂਵੀ ਗੱਡੀਆਂ ਵੀ ਕਿਸ ਹੱਦ ਤੱਕ ਵਿੱਚ ਫਸੀਆਂ ਹੋਈਆਂ। ਲਾਈਵ ਤਸਵੀਰਾਂ ਲੁਧਿਆਣਾ ਸ਼ਹਿਰ ਮਾਇਆ ਨਗਰ ਤੋਂ। ਲੁਧਿਆਣਾ ਸ਼ਹਿਰ ਮਾਇਆ ਨਗਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਵੇਲੇ ਦੀਆਂ ਮਾਇਆ ਨਗਰ ਤੋਂ। ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਦਾ ਮਾਹੌਲ ਹੈ।
ਸੋ ਏਦਾਂ ਹੀ ਹੋਰ ਵੀ ਸੜਕਾਂ ਦਾ ਜਾਇਜ਼ਾ ਲੈਣ ਲਈ ਦੇਖਦੇ ਹਾਂ। ਇੱਕ ਵਾਰੀ ਫੇਰ ਦੇਖ ਰਹੇ ਹੋ ਲੁਧਿਆਣਾ ਸ਼ਹਿਰ, ਜਿੱਥੇ ਕਿ ਬਾਰਿਸ਼ ਦੇ ਨਜ਼ਾਰੇ ਦੇਖਣ ਨੂੰ ਮਿਲ ਰਹੇ ਹੈ ਔਰ ਲਾਈਵ ਤਸਵੀਰਾਂ 'ਚ ਤੁਸੀਂ ਵੀ ਦੇਖ ਸਕਦੇ ਹੋ ਕਿ ਕਿੱਦਾਂ ਬਾਰਿਸ਼ ਦਾ ਪਾਣੀ ਸੜਕਾਂ ਤੇ ਖੜਾ ਹੋ ਚੁੱਕਾ ਹੈ। ਲਾਈਵ ਤਸਵੀਰਾਂ ਦੇ ਵਿੱਚ ਸੰਡੇ ਦਾ ਦਿਨ, ਐਤਵਾਰ, ਲੁਧਿਆਣਾ, 11 ਤਰੀਕ, ਅੱਜ 11 ਅਗਸਤ। ਸੋ ਲਾਈਵ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਸੜਕਾਂ ਤੇ ਪਾਣੀ ਖੜਾ ਵੈਸੇ ਤਾਂ ਨਹੀਂ ਹੋਣਾ ਚਾਹੀਦਾ, ਇਹਨਾਂ ਦੇ ਲੈਵਲਿੰਗ ਇੱਦਾਂ ਹੋਣੀ ਚਾਹੀਦੀ ਹੈ, ਪਰ ਬਾਰਿਸ਼ ਕਹਿੰਦੇ ਕਿ ਬਹੁਤ ਸਾਰੇ ਪੋਲ ਖੋਲ੍ਹ ਦਿੰਦੀ ਹੈ। ਸੋ ਇੱਕ ਹੋਰ ਪੋਲ ਖੁੱਲ੍ਹ ਰਿਹਾ ਹੈ ਜਿਹੜੇ ਠੇਕੇਦਾਰਾਂ ਦਾ, ਕਾਰਪੋਰੇਸ਼ਨ ਦੇ, ਜਿਨ੍ਹਾਂ ਵੱਲੋਂ ਇਹ ਸੜਕਾਂ ਬਣਾਈਆਂ ਜਾਂਦੀਆਂ। ਲੈਵਲਿੰਗ ਦੇ ਹਾਲ ਤੁਸੀਂ ਦੇਖ ਸਕਦੇ ਹੋ। ਉਹ ਕਹਿੰਦੇ ਆ ਨਾ ਕਿ ਜਦੋਂ ਇਨਸਾਨ, ਅੱਜਕੱਲ੍ਹ ਕਰਪਸ਼ਨ ਇੰਨੀ ਕੁ ਹੋ ਚੁੱਕੀ ਹੈ ਕਿ ਇਨਸਾਨ ਤਾਂ ਆਪਸ 'ਚ ਮਿਲ ਜਾਂਦੇ ਆ, ਪਰ ਕੁਦਰਤ ਜਿਹੜਾ ਹੈ ਉਹ ਕਿਸੇ ਨਾ ਕਿਸੇ ਤਰੀਕੇ 'ਚ ਜਿਹੜੇ ਹੈ ਪੋਲ ਖੋਲ੍ਹ ਹੀ ਦਿੰਦੀ ਹੈ। ਕੁਦਰਤ ਨਹੀਂ ਕਿਸੇ ਨਾਲ ਰਲ ਸਕਦੀ। ਤੇ ਲਾਈਵ ਤਸਵੀਰਾਂ ਇਸ ਵੇਲੇ ਦੀਆਂ ਲੁਧਿਆਣਾ ਸ਼ਹਿਰ ਦੀਆਂ ਤੁਸੀਂ ਦੇਖ ਰਹੇ ਹੋ। ਫਿਲਹਾਲ ਅਸੀਂ ਜਾ ਰਹੇ ਹਾਂ ਬੰਦੀ ਸਵਾਮੀ ਚੌਕ ਵੱਲ। ਸੋ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਨਾਲ ਦੀਆਂ ਸਰਵਿਸ ਰੋਡ ਹੈਗੀਆਂ ਇੱਕ ਸੜਕ ਤੋਂ ਦੂਸਰੀ ਸੜਕ ਤੇ ਜਾਣ ਦੀ, ਉਹਨਾਂ ਦੇ ਵੀ ਹਾਲਾਤ ਦੇਖ ਸਕਦੇ ਹੋ ਤੁਸੀਂ ਕਿ ਕਿੱਦਾਂ ਪਾਰਕਿੰਗ ਬਣੀਆਂ ਹੋਈਆਂ ਇਹ ਸੜਕਾਂ, ਜਦ ਕਿ ਇਹ ਸੜਕਾਂ ਹੈ, ਇਹ ਖਾਲੀ ਹੋਣੀਆਂ ਚਾਹੀਦੀਆਂ, ਪਰ ਕਿਉਂਕਿ ਪਾਰਕਿੰਗ ਦੇ ਪ੍ਰੋਪਰ ਇੰਤਜ਼ਾਮ ਨਹੀਂ ਕੀਤੇ ਹੋਏ ਜਨਤਾ ਵੱਲੋਂ, ਇਹਨਾਂ ਵਿੱਚ ਸਰਕਾਰਾਂ ਦਾ ਦੋਸ਼ ਨਹੀਂ ਹੈ ਓਨਾ, ਜਨਤਾ ਦਾ ਵੀ ਓਨਾ ਹੀ ਦੋਸ਼ ਹੈ। ਔਰ ਲਾਈਵ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਲੋਕ ਬਰਸਾਤ ਦੇ ਵਿੱਚ ਆਪਣਾ ਪੰਜਾਬੀ ਜਿਹੜੇ ਹੈ ਫੇਵਰੇਟ ਉਹਨਾਂ ਦਾ ਨਾਸ਼ਤਾ ਹੁੰਦਾ ਸੰਡੇ ਦਾ, ਯਾਨੀ ਕਿ ਪੂਰੀਆਂ ਛੋਲੇ, ਤੇ ਪੂਰੀਆਂ ਦਾ ਸਵਾਦ ਲੈਣ ਲਈ ਆਪਣੇ ਆਪਣੇ ਫੇਵਰੇਟ ਡੈਸਟੀਨੇਸ਼ਨ ਤੋਂ ਬਾਹਰ ਗੱਡੀਆਂ 'ਚ ਖੜੇ ਹੋਏ, ਪਹੁੰਚੇ ਹੋਏ ਹੈ ਕਿ ਆਪਣਾ ਪਰਿਵਾਰ ਦੇ ਨਾਲ ਬੈਠ ਕੇ ਅੱਜ ਆਪਣਾ ਫੇਵਰੇਟ ਜਿਹੜਾ ਬ੍ਰੇਕਫਾਸਟ ਕਰ ਸਕਣ। ਸੋ ਪੂੜੀਆਂ ਦੇ ਲਈ ਲੋਕਾਂ ਦੀ ਲਾਈਨਾਂ ਲੱਗੀਆਂ ਹੋਈਆਂ। ਤੇ ਕਿੱਦਾਂ ਫਿਲਹਾਲ ਕਿਉਂਕਿ ਅੱਜ ਬਾਰਿਸ਼ ਹੈ ਤੇ ਲਾਈਨਾਂ ਤੋਂ ਰਾਹਤ ਹੈ, ਪਰ ਬਰਸਾਤ ਦੀ ਆਫਤ ਜ਼ਰੂਰ ਹੈ। ਪਰ ਜਿਹੜੇ ਲੋਕ ਖੜੇ ਹੋ ਕੇ ਪੂੜੀਆਂ ਖਾਣ ਆਏ ਹੈ ਸ਼ਾਪ ਤੇ, ਉਹਨਾਂ ਦਾ ਇੱਕ ਆਪਣਾ ਕੀ ਫਲੇਵਰ ਹੈ, ਟੇਸਟ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਗੱਡੀਆਂ ਦੇ ਵਿੱਚੋਂ ਨਿਕਲਣਾ, ਪਾਣੀ ਦੇ ਵਿੱਚੋਂ ਨਿਕਲਣਾ ਆਪਣੇ ਆਪ 'ਚ ਚੈਲੰਜ ਬਣਿਆ ਹੋਇਆ ਹੈ। ਦੇਖ ਸਕਦੇ ਹੋ ਸੜਕ ਤੇ ਡੰਡੀ ਸੋਮੀ ਰੋਡ ਤੇ, ਜਿਹੜੀ ਕਿ ਮੇਨ ਰੋਡ ਹੈ ਸ਼ਹਿਰ ਦੀ, ਇੱਕ ਪਾਣੀ ਕਿੰਨਾ ਜ਼ਿਆਦਾ ਭਰਿਆ ਹੋਇਆ ਹੈ। ਲੋਕ ਜਿਹੜੇ ਹੈ ਮਜਬੂਰ ਹੈ ਪਾਣੀ ਦੇ ਵਿੱਚੋਂ ਹੀ ਚੱਲਣ ਦੇ। ਲਾਈਵ ਤਸਵੀਰਾਂ, ਪੂੜੀਆਂ ਦਾ ਸਵਾਦ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪੂੜੀਆਂ ਲਈ ਮਸ਼ਹੂਰ ਜਿਹੜੇ ਡੈਸਟੀਨੇਸ਼ਨ ਹੈਗੇ ਆ, ਉੱਥੇ ਪੂੜੀਆਂ ਦਾ ਸਵਾਦ ਲੈਣ ਲਈ ਲੋਕ ਖੜੇ। ਲਾਈਵ ਤਸਵੀਰਾਂ, ਗੱਡੀਆਂ ਦੇ ਵਿੱਚ ਪੂੜੀਆਂ ਸਰਵ ਹੋ ਰਹੀਆਂ, ਹੌਸਪਿਟੈਲਿਟੀ ਹੈ ਇਸ ਵੇਲੇ। ਪਰ ਸੜਕਾਂ ਤੇ ਜਿਹੜਾ ਪਾਣੀ ਹੈ ਉਹ ਫਿਕਰਮੰਦ ਹੈ ਕਿ ਪਾਣੀ ਦੀ ਨਿਕਾਸੀ ਕਿਉਂ ਨਹੀਂ ਹੈ। ਲਾਈਵ ਤਸਵੀਰਾਂ ਇਸ ਵੇਲੇ ਲੁਧਿਆਣਾ ਸ਼ਹਿਰ, ਬਾਰਿਸ਼ ਦਾ ਮੌਸਮ, ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਜੀ ਹਾਂ, ਪਹੁੰਚ ਚੁੱਕੇ ਹਾਂ ਡੰਡੀ ਸੋਮੀ ਚੌਕ 'ਚ। ਇੱਥੇ ਦੀਆਂ ਤਸਵੀਰਾਂ, ਬਹੁਤ ਸਾਰੇ ਜਿਹੜੇ ਲੋਕ ਹੈ ਸੰਡੇ ਨੂੰ ਪਰਿਵਾਰ ਦੇ ਨਾਲ ਮੰਦਰ 'ਚ ਦਰਸ਼ਨ ਲਈ ਪਹੁੰਚਦੇ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਇਸ ਵੇਲੇ ਦੀਆਂ। ਹੁਣ ਅਸੀਂ ਜਾ ਰਹੇ ਹਾਂ ਕਾਲਜ ਰੋਡ ਵੱਲ ਔਰ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲੋਕ ਇੰਜੋਏ ਵੀ ਕਰ ਰਹੇ ਹੈ ਔਰ ਫਿਲਹਾਲ ਸੰਡੇ ਹੋਣ ਕਰਕੇ ਬਹੁਤ ਸਾਰੇ ਲੋਕ ਘਰਾਂ ਚੋਂ ਨਹੀਂ ਨਿਕਲੇ। ਅੱਜ ਸੰਡੇ ਨੂੰ ਲੇਟ ਉੱਠਣ ਦਾ ਇੱਕ ਰਿਲੈਕਸੇਸ਼ਨ ਹੁੰਦੀ ਹੈ ਕਿਉਂਕਿ ਅੱਜ ਕੰਮ ਕਾਰ ਦੀ ਛੁੱਟੀ ਹੁੰਦੀ ਹੈ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿੱਦਾਂ ਦਾ ਮਾਹੌਲ ਹੈ ਔਰ ਲੋਕ ਛਤਰੀ ਦੇ ਵਿੱਚ ਜਿਹੜੇ ਹੈਗੇ ਹੈ, ਲੋਕ ਛਤਰੀ ਦੇ ਵਿੱਚ ਜਿਹੜੇ ਇੰਜੋਇਮੈਂਟ ਕਰ ਰਹੇ ਆ ਆਪਣਾ। ਛੋਲੇ ਕੁਲਚੇ, ਡੰਡੀ ਸੋਮੀ ਰੋਡ ਤੇ ਪੰਡਿਤ ਜੀ ਦੇ ਛੋਲੇ ਕੁਲਚੇ ਦਾ ਸਵਾਦ ਚੱਖਣ ਤੋਂ ਹਰ ਇਨਸਾਨ ਆਪਣੇ ਫੇਵਰੇਟ ਸੰਡੇ ਨੂੰ ਫੇਵਰੇਟ ਤਰੀਕੇ ਨਾਲ ਮਨਾਉਣ ਦੀ ਕੋਸ਼ਿਸ਼ ਕਰਦਾ ਹੈ। ਦੋਸਤ ਲੋਕ ਟੱਪਰੀ, ਜਿਹੜੀ ਗੇੜੀ ਪੰਜਾਬੀ ਚ ਕਿਹਾ ਜਾਂਦਾ ਹੈ, ਆਪਣੇ ਵਹੀਕਲ ਤੇ ਗੇੜੀ ਲਗਾ ਰਹੇ ਨੇ, ਮੀਂਹ ਚ ਭਿੱਜ ਰਹੇ ਨੇ। ਲਾਈਵ ਤਸਵੀਰਾਂ, ਜੀ ਹਾਂ, ਸੰਡੇ ਦੇ ਅੰਦਾਜ਼ ਦੇ ਵਿੱਚ ਸੋ ਹੁਣ ਅਸੀਂ ਪਹੁੰਚ ਚੁੱਕੇ ਹਾਂ ਘੁਮਾਰ ਮੰਡੀ ਔਰ ਲਾਈਵ ਤਸਵੀਰਾਂ ਜਾਰੀ ਹੈ ਤੁਹਾਡੇ ਨਾਲ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਨੂੰ ਲੈ ਕੇ ਕੀ ਮਾਹੌਲ ਹੈ, ਕਿਉਂਕਿ ਘੁਮਾਰ ਮੰਡੀ ਇੱਕ ਹਾਈ ਸਟਰੀਟ ਮਾਰਕੀਟ ਹੈ। ਸੋ ਇੱਥੇ ਸੰਡੇ ਵੀ ਹੈ, ਸੋ ਹੌਲੀ ਹੌਲੀ ਦੁਕਾਨਾਂ ਖੁੱਲ੍ਹਦੀਆਂ। ਸਵੇਰ ਦੇ ਲਗਭਗ 11 ਵੱਜ ਚੁੱਕੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਲਾਈਵ। ਸੋ ਜ਼ਮੀਨੀ ਹਕੀਕਤ, ਜ਼ਮੀਨੀ ਸੱਚਾਈ, ਸ਼ਹਿਰ ਦੀ ਵੱਖ-ਵੱਖ ਸੜਕਾਂ, ਵੱਖ-ਵੱਖ ਬਾਜ਼ਾਰਾਂ, ਲਾਈਵ ਤਸਵੀਰਾਂ ਮੀਂਹ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਅੱਜ ਸਵੇਰ ਦੀ ਹੀ ਬਾਰਿਸ਼ ਬਹੁਤ ਖੁੱਲ੍ਹ ਕੇ ਬਰਸ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕੀ ਮਾਹੌਲ ਹੈ। ਤਸਵੀਰਾਂ ਲੁਧਿਆਣਾ ਸ਼ਹਿਰ ਦੀਆਂ, ਮੂੰਹ ਬੋਲਦੀਆਂ ਤਸਵੀਰਾਂ, ਬਾਰਿਸ਼ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ। ਵੱਖ-ਵੱਖ ਸੜਕਾਂ ਦਾ ਤੁਹਾਨੂੰ ਦੌਰਾ ਕਰਵਾ ਰਹੇ ਹਾਂ।